ਵਾਹ ਵਾਹ ਰਮਜ਼ ਫਕੀਰਾ ਤੇਰੀ, ਤੇਰੀਆਂ ਤੂੰ ਹੀ ਓ ਜਾਣੇ ਵੇ। ਕਿਸੇ ਕਿਸੇ ਤੋਂ ਕੱਚ ਚੁਗਾਉਣਾ, ਕਿਸੇ ਤੋਂ ਮੋਤੀ ਦਾਣੇ ਵੇ। ਵਾਹ ਵਾਹ ਰਮਜ਼ ਫਕੀਰਾ ਤੇਰੀ, ਤੇਰੀਆਂ ਤੂੰ ਹੀ ਓ ਜਾਣੇ। ਵਾਹ ਵਾਹ ਰਮਜ਼ ਫਕੀਰਾ ਤੇਰੀ, ਤੇਰੀਆਂ ਤੂੰ ਹੀ ਓ ਜਾਣੇ।
ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ। ਅੱਜ ਜੋ ਜੋੜ ਮੇਲਾ ਕਰਤਾਰਪੁਰ ਵਿਖੇ ਸਵਾਮੀ ਖੜਕਦਾਸ ਜੀ ਦੇ ਦਰਬਾਰ ਤੇ ਕਰਵਾਇਆ ਗਿਆ, ਬਾਬਾ ਸੋਨੇ ਸ਼ਾਹ ਦੀ ਅਗਵਾਈ ਹੇਠ, ਆਦਿ ਪ੍ਰਕਾਸ਼ ਰਤਨਾਗਰ ਸਾਗਰ ਗ੍ਰੰਥ, ਜਿਸ ਦੀ ਸਥਾਪਨਾ ਕੀਤੀ ਸਵਾਮੀ ਈਸ਼ਰਦਾਸ ਜੀ ਮਹਾਰਾਜ ਨੇ, ਜਿਹੜੇ ਕਿ ਆਨੰਦਗੜ੍ਹ ਸਾਹਿਬ ਤੋਂ ਹੋਏ ਆ। ਆਨੰਦਗੜ੍ਹ ਸਾਹਿਬ ਆਪਣੇ ਹੁਸ਼ਿਆਰਪੁਰ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ। ਉਹਨਾਂ ਨੇ ਇਹ ਗ੍ਰੰਥ ਸਵਾਮੀ ਖੜਕਦਾਸ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਲਿਖਿਆ ਔਰ 1932 ਦੇ ਵਿੱਚ, ਜੋ ਕਿ ਲੋਥਨ ਕਮੇਟੀ ਅੱਜ ਦੀ ਡੇਟ ਦੇ ਵਿੱਚ ਜੇ ਗੱਲ ਕਰੀਏ ਤੇ ਉਹ ਲਾਹੌਰ ਪਾਕਿਸਤਾਨ ਦੇ ਵਿੱਚ ਹੈ, ਉੱਥੋਂ ਪਾਸ ਹੋਇਆ। ਸੋ ਅੱਜ ਜੋ ਜੋੜ ਮੇਲਾ ਕਰਾਇਆ ਗਿਆ ਸਵਾਮੀ ਖੜਕਦਾਸ ਜੀ ਮਹਾਰਾਜ ਕਰਤਾਰਪੁਰ ਵਿਖੇ, ਜਿਨ੍ਹਾਂ ਦਾ ਕਿ ਅੱਜ ਮੇਲਾ ਸੀ, ਉਸ ਮੇਲੇ ਦੀਆਂ ਸਾਰੀ ਹੀ ਸਾਧ ਸੰਗਤ ਨੂੰ ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ।